ਅੱਜ ਅਸੀਂ ਦੋਵੇਂ ਪਰਿਵਾਰ ਮਿਲ ਕੇ ਬੈਠੇ ਜੀ, ਕਈ ਦਿਨਾਂ ਦਾ ਵਿਵਾਦ ਜਿਹੜਾ ਚੱਲਦਾ ਸੀ।
ਇਹ ਜਿਹੜੇ ਇਹ ਨੇ ਸ਼ਾਇਦ ਲੜਕੀ ਦੇ ਪਿਤਾ, ਹਾਂ, ਫਾਦਰ।
ਫਾਦਰ ਸਾਹਿਬ ਨੇ ਉਹਨਾਂ ਦੇ।
ਪਿਛਲੇ ਕੁਝ ਸਮੇਂ ਤੋਂ ਚੱਲ ਰਹੀਆਂ ਸੀ ਸੋਸ਼ਲ ਮੀਡੀਆ ਤੇ ਗੱਲਾਂ, ਤੇ ਅਸੀਂ ਇੱਕ ਦੂਜੇ ਨੂੰ ਹੁਣ ਅੰਡਰਸਟੈਂਡ ਕੀਤਾ।
ਬਹਿ ਕੇ ਘਰ ਬਹਿ ਕੇ ਹੁਣ ਵੀ ਤਾਂ ਬਹਿ ਕੇ ਹੀ ਨਿਬੇੜਿਆ।
ਬਿਲਕੁਲ ਬਾਈ ਬਿਲਕੁਲ।
ਤੇ ਪਿਆਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਆਪਾਂ ਨੂੰ ਮੈਸੇਜ ਆ ਗਏ ਸੀਗੇ ਕਿ ਉਹ ਜਿਹੜੇ ਉੱਪਲ ਫਾਰਮ ਵਾਲੀ ਕੁੜੀ ਆ ਤੇ ਉਹ ਮੁੰਡੇ ਦਾ ਸਮਝੌਤਾ ਹੋ ਗਿਆ ਵਾ, ਉਹਦੇ ਫਾਦਰ ਸਾਹਿਬ ਨੇ ਕੋਈ ਬਹਿ ਕੇ ਗੱਲ ਗੁੱਲ ਕੀਤੀ ਆ।
ਸਾਰੇ ਪਰਿਵਾਰ ਨੇ ਇਕੱਠੇ ਗੱਲ।
ਤੇ ਹਾਂ, ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਕੀ ਗੱਲਬਾਤ ਕੀ ਹੋਈ ਆ ਕੀ ਨਹੀਂ। ਆਜੋ ਮੇਰਾ ਭਰਾ ਬਣ ਕੇ। ਤੇ ਬਾਈ ਜੀ ਪਹਿਲੀ ਗੱਲ ਇਹ, ਤੇ ਹਾਂ ਪਿੱਛੇ ਕਰੋ, ਪਹਿਲੀ ਗੱਲ ਇਹ ਬੌਸ ਕਿ ਬਹੁਤ ਬਹੁਤ ਵਧੀਆ ਹੋਇਆ।
ਬਿਲਕੁਲ ਬਾਈ, ਦੋਹਾਂ ਪਰਿਵਾਰਾਂ ਨੇ ਬਹਿ ਕੇ ਇਕੱਠੀ ਗੱਲ ਕੀਤੀ, ਜਮਾ ਓਕੇ ਆ।
ਹੋਰ ਬਾਈ ਯਾਰ ਬਹੁਤ ਵਧੀਆ ਹੋਇਆ ਬਾਈ, ਇਹ ਜਿਹੜੀ ਗੱਲ ਹੋਈ ਆ ਨਾ, ਬਹੁਤ ਸਾਨੂੰ ਵੀ ਬਾਈ ਵਧੀਆ ਲੱਗਦਾ ਵਾ, ਪਰਮਾਤਮਾ ਨੇ ਸੁਣ ਲਈ, ਕਿਉਂਕਿ ਇੱਜ਼ਤ ਆਪਣੀ ਉਛਲਦੀ ਆ ਹਨਾ, ਪੰਜਾਬ ਦੀ ਉਛਲਦੀ ਆ।
ਬਿਲਕੁਲ ਬਾਈ ਬਿਲਕੁਲ।
ਤੇ ਬਾਕੀ ਆਪਾਂ ਇਧਰ ਆ ਬਸ, ਬਾਕੀ ਆਪਾਂ ਵੀਡੀਓ ਲਾਉਂਦੇ ਆ ਜੀ ਹੁਣ, ਤੇ ਆਪਾਂ ਦੇਖਦੇ ਆ ਅੰਕਲ ਜੀ ਨੇ ਤੇ ਇਸ ਭੈਣ ਨੇ ਕੀ ਬੋਲਿਆ ਵਾ ਕੀ ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਅਵਤਾਰ ਸਿੰਘ ਸੰਧੂ ਹੈ ਜੀ ਤੇ ਅੱਜ ਅਸੀਂ ਦੋਵੇਂ ਪਰਿਵਾਰ ਮਿਲ ਕੇ ਬੈਠੇ ਜੀ, ਕਈ ਦਿਨਾਂ ਦਾ ਵਿਵਾਦ ਜਿਹੜਾ ਚੱਲਦਾ ਸੀ ਉਸ ਨੂੰ ਕਲੀਅਰ ਕਰਨ ਦੇ ਲਈ। ਤੇ ਜਦੋਂ ਅਸੀਂ ਇਹਨੂੰ ਸਾਰੇ ਇੱਕ ਦੂਜੇ ਨੂੰ ਦੱਸਿਆ ਤੇ ਉਹ ਸਾਡੇ ਜੋ ਮਨਾਂ ਦੇ ਵਿੱਚ ਗਿਲੇ ਸ਼ਿਕਵੇ ਸੀ ਉਹ ਸਾਰੇ ਕਲੀਅਰ ਹੋ ਗਏ ਤੇ ਇਸ ਨਤੀਜੇ ਤੇ ਪਹੁੰਚੇ ਆ ਕਿ ਜੋ ਬਾਹਲੀਆਂ ਚੀਜ਼ਾਂ ਸੀ ਉਹ ਫੇਕ ਹੀ ਸੀ।
ਇਹ ਜਿਹੜੇ ਇਹ ਨੇ ਸ਼ਾਇਦ ਲੜਕੀ ਦੇ ਪਿਤਾ, ਹਾਂ, ਫਾਦਰ ਸਾਹਿਬ ਨੇ।
ਫਾਦਰ ਸਾਹਿਬ ਨੇ ਉਹਨਾਂ ਦੇ।
ਤੇ ਬਾਬਾ ਯਾਰ ਜਦੋਂ ਗੱਲ ਬੱਚਿਆਂ ਤੇ ਆ ਜਾਂਦੀ ਆ, ਬਦਨਾਮੀ ਤੇ ਆ ਜਾਂਦੀ ਆ ਨਾ, ਤੇ ਰੰਗ ਹੀ ਉੜ ਜਾਂਦੇ ਨੇ।
ਬਿਲਕੁਲ ਬਾਈ।
ਹੁਣ ਸਾਨੂੰ ਇਹ ਵੀ ਪਤਾ ਲੱਗਿਆ ਕਿ ਮੁੰਡੇ ਨੇ ਵੀ ਆਪਣੇ ਖੁਦ ਹਾਂ ਉਹਨੇ ਕੋਸ਼ਿਸ਼ ਕੀਤੀ ਆ।
ਸੁਸਾਈਡ ਕਰਨ ਦੀ ਉਹਨਾਂ ਨੇ ਕੀਤੀ ਆ ਕੋਸ਼ਿਸ਼।
ਕਰਨ ਕੀ ਯਾਰ, ਐਡੇ ਐਡੇ ਪਾਲੇ ਨੇ ਹਨਾ, ਉਸ ਕੁੜੀ ਨੂੰ ਪਾਲਿਆ ਤੇ ਉਸ ਪਿਓ ਨੇ ਆਪਣੇ ਮੁੰਡੇ ਨੂੰ ਪਾਲਿਆ, ਐਡੇ ਐਡੇ ਕਰਕੇ ਫਿਰ ਜੇ ਉਹ ਮਰ ਜਾਣ ਤਾਂ ਹਨਾ ਕੀ ਫਾਇਦਾ ਹੋਵੇ ਜਾ ਆਪਣੇ ਹਨਾ, ਪਿੱਛੇ ਕੋਈ ਰਹਿ ਨਹੀਂ ਜਾਂਦਾ।
ਬਿਲਕੁਲ ਬਾਈ। ਔਖਾ ਹੋ ਜਾਂਦਾ ਬਹੁਤ ਜ਼ਿਆਦਾ, ਪਿੱਛੇ ਹੈ ਹੀ ਨਹੀਂ ਕੁਛ ਯਾਰ।
ਤੇ ਜਿਹੜੀਆਂ ਉਹ ਕਲੀਅਰ ਹੋ ਗਈਆਂ ਜੀ। ਤੇ ਬਾਕੀ ਇਹਦੇ ਵਿੱਚ ਜੇ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਮ ਵੀ ਲਿਆ ਗਿਆ, ਉਹ ਵੀ ਸੁਣੀਆਂ ਸੁਣਾਈਆਂ ਗੱਲਾਂ ਤੋਂ ਲਿਆ ਗਿਆ, ਨਾ ਕਿ ਉਹ ਕੋਈ ਉਹਨਾਂ ਦਾ ਇਸ ਕੇਸ ਦੇ ਨਾਲ ਸੰਬੰਧ ਸੀ। ਇਸ ਕਰਕੇ ਜੇ ਕੋਈ ਸਾਡੇ ਬੱਚਿਆਂ ਤੋਂ ਜਾਂ ਮੇਰੇ ਬੇਟੇ ਤੋਂ ਕੋਈ ਇਸ ਕੇਸ ਦੇ ਵਿੱਚ ਗਲਤੀ ਹੋਈ, ਉਹਦੇ ਲਈ ਮੈਂ ਮਾਫੀ ਮੰਗਦਾ ਜੀ। ਤੇ ਪਲੀਜ਼ ਫੇਸਬੁੱਕ ਤੇ ਜਿੰਨੇ ਆਪਣੇ ਸੋਸ਼ਲ ਮੀਡੀਆ ਦੇ ਬੰਦੇ ਉਹ ਕਰ ਰਹੇ ਆ, ਵੀਡੀਓਜ਼ ਪਾ ਰਹੇ ਆ, ਉਹਨਾਂ ਨੂੰ ਦੋ ਹੱਥ ਜੋੜ ਕੇ ਬੇਨਤੀ ਹੈ ਵੀਰ ਜੀ, ਸਾਡਾ ਤੁਸੀਂ ਭਲਾ ਚਾਹੁੰਦੇ ਆ ਤੇ ਸਾਰੇ ਪਲੇਟਫਾਰਮ ਤੋਂ ਆਪਣੀਆਂ ਵੀਡੀਓ ਰਿਮੂਵ ਕਰ ਦਿਓ। ਤੇ
ਅੰਕਲ ਜੀ ਨੇ ਬੇਨਤੀ ਕੀਤੀ ਆ ਬਈ ਯਾਰ ਸਾਰੇ ਜਿਹੜੇ ਆਪਣੇ ਚੈਨਲ ਨੇ ਇੰਸਟਾਗ੍ਰਾਮ, ਜਿਨ੍ਹਾਂ ਨੇ ਗਲਤ ਵੀਡੀਓ ਪਾਈ ਆ ਨਾ, ਤੁਹਾਨੂੰ ਪਤਾ ਹੀ ਆ ਬਾਈ ਯਾਰ।
ਬਿਲਕੁਲ।
ਤੇ ਉਹ ਅਸੀਂ ਵੀ ਖੁਦ ਵੀ ਰਿਕੁਐਸਟ ਕੀਤੀ ਤੁਹਾਨੂੰ, ਤੇ ਹੁਣ ਅਸੀਂ ਵੀ ਰਿਕੁਐਸਟ ਕਰਦੇ ਆ ਬਾਈ ਬਣ ਕੇ ਡਿਲੀਟ ਕਰ ਦਿਓ, ਅੱਗੇ ਸ਼ੇਅਰ ਸ਼ੂਰ ਨਾ ਕਰੋ।
ਹਾਂਜੀ ਬਿਲਕੁਲ ਬਾਈ, ਹੁਣ ਤੁਸੀਂ ਐਂ ਕਰੋ ਆ ਜਿੰਨੇ ਵੀ ਦੋਹਾਂ ਪਰਿਵਾਰਾਂ ਨੂੰ ਕਰੋ, ਇਹਨਾਂ ਦੀ ਕੋਈ ਜੇ ਉਹ ਵੀ ਵੀਡੀਓ ਆ ਨਾ ਨਾ ਅੱਗੇ ਸ਼ੇਅਰ ਕਰੋ ਤੇ ਇਹਨਾਂ ਦਾ ਹੁਣ ਸਾਥ ਦਿਓ ਬਾਈ ਸਾਰੇ ਜਣੇ।
ਬਸ ਅਸੀਂ ਇਹੀ ਚਾਹੁੰਦੇ ਆ ਬਾਈ ਬਣ ਕੇ ਯਾਰ ਸਾਰੇ ਜਾਣੇ ਉਹ ਵੀਡੀਓ ਜਿੱਥੇ ਤੁਹਾਨੂੰ ਮਿਲਦੀ ਆ ਆਪਣੇ ਯਾਰ ਦੋਸਤਾਂ ਨੂੰ, ਉਹਨਾਂ ਨੂੰ ਵੀ ਕਹੋ ਯਾਰ ਬਾਈ, ਕਿਉਂਕਿ ਤੁਹਾਡਾ ਹੀ ਫਰਜ਼ ਆ ਬਈ, ਇਹ ਪੰਜਾਬ ਦੀ ਇੱਜ਼ਤ ਹੀ ਆ ਇੱਕ ਕਿਸਮ ਦੀ ਹਨਾ, ਇਹਨੂੰ ਖਤਮ ਕਰੋ, ਵੀਡੀਓ ਡਿਲੀਟ ਕਰੋ ਯਾਰ।
ਬਿਲਕੁਲ ਬਾਈ ਬਿਲਕੁਲ।
ਬਾਕੀ ਬੇਟੀ ਵੀ ਨਾਲ ਬੈਠੀ ਆ ਤੇ ਬਾਕੀ ਇਹ ਵੀ ਤੁਹਾਨੂੰ ਦੱਸਾਂਗੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਮਨ ਉੱਪਲ ਹੈ ਤੇ ਜੋ ਪਿਛਲੇ ਕੁਝ ਸਮੇਂ ਤੋਂ ਚੱਲ ਰਹੀਆਂ ਸੀ ਸੋਸ਼ਲ ਮੀਡੀਆ ਤੇ ਗੱਲਾਂ, ਉਹ ਚਲੋ ਅਸੀਂ ਬੈਠ ਕੇ ਇੱਕ ਦੂਜੇ ਨਾਲ ਗੱਲ ਕੀਤੀ ਤੇ ਉਹ ਗਲਤ ਫਹਿਮੀਆਂ ਸੀ ਤੇ ਅਸੀਂ ਇੱਕ ਦੂਜੇ ਨੂੰ ਅੰਡਰਸਟੈਂਡ ਕੀਤਾ ਤੇ ਇਸ ਤੋਂ ਅੱਗੇ ਮੈਂ ਹੁਣ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਨਾ ਚਾਹੂੰਗੀ ਤੇ ਸਾਡੇ ਇੱਕ ਦੂਜੇ ਨਾਲ ਬਹਿ ਕੇ ਸਾਰੀ ਗੱਲ ਸੋਲਵ ਹੋ ਗਈ ਆ। ਤੇ ਮੇਰੀ ਇੱਕ ਰਿਕੁਐਸਟ ਹੈ ਸਾਰੇ ਸੋਸ਼ਲ ਮੀਡੀਆ ਤੇ ਜਿੰਨੇ ਵੀ ਪੇਜਿਸ ਵਾਲਿਆਂ ਨੇ, ਚੈਨਲਸ ਵਾਲਿਆਂ ਨੇ ਸਾਡੀਆਂ ਵੀਡੀਓਜ਼ ਪਵਾਈਆਂ ਆ ਤੇ ਉਹਨਾਂ ਨੂੰ ਪਲੀਜ਼ ਕੱਟ ਦਿੱਤਾ ਜਾਵੇ ਸੋ that ਅਸੀਂ ਅੱਗੇ ਆਪਣੀ ਲਾਈਫ ਨੂੰ ਦੇਖ ਸਕੀਏ। Thank you.
ਗੱਲ ਇਹ ਆ ਕਿ ਮੈਂ ਸਾਰੇ ਪੰਜਾਬ ਨੂੰ ਵੀ ਕਹਿਣਾ ਚਾਹੂੰਗਾ ਆਪਣੇ ਇਸ ਚੈਨਲ ਰਾਹੀਂ ਕਿ ਬਾਹਲਾ ਤੱਤੇ ਨਾ ਚੱਲਿਆ ਕਰੋ। ਹੁਣ ਚਲੋ ਬਦਨਾਮੀ ਹੋਈ ਨਹੀਂ, ਫਿਰ ਐਂਡ ਤੇ ਆ ਕੇ ਸਮਝੌਤਾ ਹੋ ਗਿਆ, ਦੋ ਕੁ ਦਿਨ ਦੇ ਵਿੱਚ ਵਿੱਚ ਸਮਝੌਤਾ ਹੋ ਗਿਆ ਤੁਹਾਡਾ।
ਬਿਲਕੁਲ
ਤੇ ਤੁਸੀਂ ਇੰਨਾ ਤੱਤੇ ਨਾ ਚੱਲਦੇ, ਥਾਰਡ ਇੰਟਰਵਿਊ ਦੇ ਇੰਟਰਵਿਊ, ਥਾਰਡ ਇੰਟਰਵਿਊ ਦੇ ਇੰਟਰਵਿਊ ਹਨਾ, ਮੁੱਦਾ ਬਾਹਲਾ ਤੁਸੀਂ ਤੇਜ਼ ਕਰਤਾ। ਤੁਹਾਨੂੰ ਚਾਹੀਦਾ ਸੀਗਾ ਬਹਿ ਕੇ, ਘਰ ਬਹਿ ਕੇ, ਹੁਣ ਵੀ ਤਾਂ ਬਹਿ ਕੇ ਹੀ ਨਿਬੇੜਿਆ।
ਬਿਲਕੁਲ ਬਾਈ, ਬਿਲਕੁਲ
ਅਸੀਂ ਖੁਦ ਕਹਿੰਦੇ ਰਹੇ ਕਿ ਸਾਰੇ ਹਨਾ ਪਰਿਵਾਰ ਬੈਠੋ, ਦੋਵੇਂ ਪਰਿਵਾਰ ਬੈਠੋ, ਬਹਿ ਕੇ ਜਿਹੜਾ ਸਮਝੌਤਾ ਹੋ ਜਾਣਾ, ਨਿਬੜ ਜਾਣੀ ਆ, ਉਹਦੇ ਵਰਗੀ ਰੀਸ ਨਹੀਂ ਹੈਗੀ। ਹੁਣ ਸਾਰੇ ਪੰਜਾਬ ਨੇ ਹਨਾ, ਸਾਰੇ ਪੰਜਾਬ ਨੇ ਜੋ ਵੀ ਹਨਾ ਮਜ਼ਾਕ ਹੀ ਉਡਾਇਆ, ਸਾਰੇ ਹੱਸੇ ਹੀ ਨੇ ਸਾਰਾ।
ਬਿਲਕੁਲ ਬਿਲਕੁਲ ਰਹੀ ਬਾਈ।
ਮੇਰਾ ਭਰਾ ਬਣ ਕੇ, ਮੇਰੀ ਭੈਣਾਂ ਬਣ ਕੇ ਬੜਾ ਤੱਤੇ ਨਾ ਚੱਲਿਆ ਕਰੋ। ਜੋ ਵੀ ਕਰਨਾ ਸੋਚ ਸੋਚ ਸਮਝ ਕੇ ਆਪਣੇ ਫੈਮਿਲੀ ਦੇ ਥਰੂ, ਆਪਣੇ ਮਾਤਾ ਪਿਤਾ ਦੇ ਥਰੂ ਕਰਿਆ ਕਰੋ। ਤੇ ਬਾਕੀ ਬਾਈ ਇਹ ਖਤਮ ਹੋ ਗਿਆ ਵਾ, ਸਾਨੂੰ ਬਹੁਤ ਖੁਸ਼ੀ ਆ ਕਿ ਇਹ ਮੁੱਦਾ ਖਤਮ ਹੋਇਆ ਪੰਜਾਬ 'ਚ।
ਹਾਂਜੀ।
ਤੇ ਬਾਈ ਬਣ ਕੇ ਸਾਰੇ ਜਿਹਦੇ ਜਿਹਦੇ ਕੋਲ ਵੀਡੀਓ ਆ ਉਹ ਡਿਲੀਟ ਕਰ ਦਿਓ ਯਾਰ।
ਤੇ ਬਾਕੀ ਬਾਈ ਰਹੀ ਗੱਲ, ਸਾਰੇ ਜਿੰਨੇ ਵੀ ਤੁਸੀਂ ਵੀਡੀਓ ਬਣਾਉਂਦੇ ਹੋ, ਯੂਟਿਊਬਰ ਹੋ, ਮਤਲਬ ਵਲੌਗਰ ਹੋ, ਬਾਈ ਹੁਣ ਇਹੋ ਜਿਹੀ ਕੋਈ ਵੀਡੀਓ ਅੱਗੇ ਸ਼ੇਅਰ ਨਾ ਕਰਿਓ ਤੇ ਦੋਹਾਂ ਪਰਿਵਾਰਾਂ ਦਾ ਸਾਥ ਦਿਓ।
ਹਾਂ, ਤੇ ਬਾਕੀ ਅੱਗੇ ਵੀ ਕੋਈ ਵੀਡੀਓ ਲੀਕ ਹੁੰਦੀ ਹੈ ਕਿਸ ਤੋਂ ਹਨਾ, ਬਾਈ ਬਣ ਕੇ ਯਾਰ ਉਹਨੂੰ ਸਿਰਾਂ ਨਾ ਲਾਇਆ ਕਰੋ, ਗਰੁੱਪਾਂ 'ਚ ਨਾ ਲਿੰਕ ਪਾਇਆ ਕਰੋ ਕਿ ਡੀਐਮ ਕਰੋ, ਲਿੰਕ ਭੇਜ ਦਾਂਗੇ, ਐਂ ਕਰਦਾ ਉਹ ਕਰ ਦਾਂਗੇ। ਮੇਰਾ ਭਰਾ ਤੇ ਮੇਰੀ ਭੈਣ ਬਣ ਕੇ ਉਹਨੂੰ ਡਿਲੀਟ ਕਰਿਆ ਕਰੋ, ਉਹਦਾ ਰਿਪੋਰਟ ਮਾਰਿਆ ਕਰੋ ਸਗੋਂ ਕਿ ਇਹ ਵੀਡੀਓ ਬੰਦ ਹੋਣ।
ਬਿਲਕੁਲ ਬਾਈ, ਬਿਲਕੁਲ।
ਤੇ ਠੀਕ ਆ ਬਾਈ ਜੀ, ਤੇ ਇਹ ਮੁੱਦਾ ਖਤਮ ਹੋਇਆ ਤੇ ਦਿਲੋਂ ਧੰਨਵਾਦ ਬਈ ਸਾਰਿਆਂ ਦਾ, ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਧੰਨਵਾਦ ਤੁਹਾਡਾ ਸਾਰਾ, ਪਿਆਰ ਭਰਿਆ। ਸਤਿ ਸ਼੍ਰੀ ਅਕਾਲ।